ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਲਗਾਤਾਰ ਵੱਡੀ ਖਬਰ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਕੈਨੇਡਾ ਦੇ ਵਿੱਚ ਏਅਰ ਕੈਨੇਡਾ ਦੀਆਂ ਫਲਾਈਟਾਂ ਲਗਾਤਾਰ ਪ੍ਰਭਾਵਿਤ ਹੋ ਰਹੀਆਂ ਨੇ, ਕਿਉਂਕਿ ਫਲਾਈਟ ਅਟੈਂਡੈਂਟ ਲਗਾਤਾਰ ਹੜਤਾਲ ਦੇ ਉੱਪਰ ਚੱਲ ਰਹੇ ਨੇ। ਸਰਕਾਰ ਦੇ ਨਾਲ ਲੰਬੇ ਸਮੇਂ ਤੋਂ ਕਰਮਚਾਰੀਆਂ ਦਾ ਰੇੜਕਾ ਚੱਲਿਆ। ਦਰਅਸਲ ਤਨਖਾਹਾਂ ਵਧਾਉਣ ਨੂੰ ਲੈ ਕੇ ਜਾਂ ਫਿਰ ਕੰਮਕਾਜ ਦੇ ਘੰਟੇ ਘਟਾਉਣ ਨੂੰ ਲੈ ਕੇ ਸਰਕਾਰ ਦੇ ਨਾਲ ਲੰਬੇ ਸਮੇਂ ਤੋਂ ਰੇੜਕਾ ਚੱਲਦਾ ਆ ਰਿਹਾ। ਕਈ ਵਾਰ ਹੜਤਾਲ ਵੀ ਹੋ ਚੁੱਕੀ ਹੈ ਤੇ ਹਾਲਾਂਕਿ ਬੀਤੇ ਦਿਨ ਸਰਕਾਰ ਦੇ ਵੱਲੋਂ ਜਿਹੜਾ ਇਹ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਸੀ, ਸਰਕਾਰ ਨੇ ਕਿਹਾ ਸੀ ਕਿ ਹੜਤਾਲ ਖਤਮ ਕਰੋ ਤੇ ਕੰਮ ਦੇ ਉੱਪਰ ਆਓ, ਪਰ ਅੱਜ ਤਾਜ਼ਾ ਖਬਰ ਫਿਰ ਤੋਂ ਨਿਕਲ ਕੇ ਸਾਹਮਣੇ ਆ ਚੁੱਕੀ ਹੈ ਕਿ ਫਲਾਈਟ ਅਟੈਂਡੈਂਟਾਂ ਨੇ ਇਹ ਕਹਿ ਦਿੱਤਾ ਕਿ ਉਹ ਸਰਕਾਰ ਦੀ ਗੱਲ ਨਹੀਂ ਮੰਨਣਗੇ, ਉਹ ਹੜਤਾਲ ਤੇ ਹੀ ਰਹਿਣਗੇ। ਜਾਣੀ ਕਿ ਕੈਨੇਡਾ ਦੇ ਵਿੱਚ ਜਿਹੜੇ ਏਅਰ ਕੈਨੇਡਾ ਫਲਾਈਟ ਅਟੈਂਡੈਂਟ ਨੇ ਇਸ ਵਕਤ ਬਾਗੀ ਹੋ ਚੁੱਕੇ ਨੇ, ਸਰਕਾਰ ਦੇ ਫੈਸਲਿਆਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਅਟੈਂਡੈਂਟਾਂ ਦੀ ਮੰਗ ਹੈ ਕਿ ਉਹਨਾਂ ਦੀ ਤਨਖਾਹ ਵਧਾਈ ਜਾਵੇ, ਕੰਮ ਦੇ ਘੰਟੇ ਘੱਟ ਕੀਤੇ ਜਾਣ। ਉਹ ਕਹਿੰਦੇ ਹਨ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਇਸ ਤਨਖਾਹ ਦੇ ਉੱਪਰ ਜਿਹੜੀ ਜ਼ਿੰਦਗੀ ਕੱਟਣੀ ਹੈ, ਜੀਵਨ ਕੱਢਣਾ ਔਖਾ ਹੋ ਰਿਹਾ। ਇਸ ਤੋਂ ਪਹਿਲਾਂ ਸਰਕਾਰ ਦੇ ਨਾਲ ਇਸੇ ਤਰ੍ਹਾਂ ਹੜਤਾਲਾਂ ਰੋਕੀਆਂ ਸਨ। 2011 ਦੇ ਵਿੱਚ ਵੀ ਏਅਰ ਕੈਨੇਡਾ ਦੇ ਕਰਮਚਾਰੀਆਂ ਨੇ ਹੜਤਾਲ ਸਰਕਾਰ ਨੇ ਰੋਕ ਦਿੱਤੀ ਸੀ। ਹੜਤਾਲ ਏਅਰ ਕੈਨੇਡਾ ਦੀਆਂ ਉਡਾਣਾਂ ਰੁਕਦੀਆਂ ਨੇ ਤੇ ਜਿਸ ਕਰਕੇ ਹਜ਼ਾਰਾਂ ਯਾਤਰੀ ਜਿਹੜੇ ਪ੍ਰਭਾਵਿਤ ਹੁੰਦੇ ਨੇ, ਖੱਜਲ ਖੁਆਰੀ ਕੱਟਣੀ ਪੈਂਦੀ ਹੈ ਉਹਨਾਂ ਨੂੰ, ਇੱਥੋਂ ਤੱਕ ਕਿ ਆਪਣੀਆਂ ਟਿਕਟਾਂ ਵੀ ਰੱਦ ਕਰਵਾਉਣੀਆਂ ਪੈ ਸਕਦੀਆਂ ਨੇ। ਪਰ ਇਸ ਵਕਤ ਦੀ ਜਿਹੜੀ ਤਾਜ਼ਾ ਖਬਰ ਆ ਉਹ ਕੈਨੇਡਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਇਸ ਵਕਤ ਬਾਗੀ ਹੋ ਚੁੱਕੇ ਨੇ ਫਲਾਈਟ ਅਟੈਂਡੈਂਟ। ਏਅਰ ਕੈਨੇਡਾ ਦੇ ਜਿਹੜੇ ਫਲਾਈਟ ਅਟੈਂਡੈਂਟ ਨੇ ਉਹ ਬਾਗੀ ਹੋ ਚੁੱਕੇ ਨੇ। ਹਾਲਾਂਕਿ ਬੀਤੇ ਦਿਨ ਸਰਕਾਰ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਉਹਨਾਂ ਦੇ ਨਾਲ ਸਹਿਮਤੀ ਬਣਾ ਦਿੱਤੀ ਗਈ ਆ। ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੁੜ ਤੋਂ ਜਿਹੜੀ ਆਪਣੇ ਕੰਮਕਾਜ ਦੇ ਉੱਪਰ ਆ ਉਹ ਏਅਰ ਕੈਨੇਡਾ ਦੀ ਜਿਹੜੀਆਂ ਫਲਾਈਟਾਂ ਨੇ ਉਹ ਚਾਲੂ ਕੀਤੀਆਂ ਜਾਣ, ਜਿਹੜੇ ਰੋਜ਼ਾਨਾ ਹਜ਼ਾਰਾਂ ਯਾਤਰੀ ਪ੍ਰਭਾਵਿਤ ਹੋ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਦੇ ਉੱਪਰ ਪਹੁੰਚਾਇਆ ਜਾ ਸਕੇ, ਕਿਉਂਕਿ ਬਹੁਤ ਸਾਰੀਆਂ ਟਿਕਟਾਂ ਰੱਦ ਕਰਨੀਆਂ ਪੈ ਜਾਂਦੀਆਂ ਨੇ ਇਹਨਾਂ ਹਾਲਾਤਾਂ ਦੇ ਵਿੱਚ ਦੀ ਲੰਘਦੇ ਹੋਏ। ਪਰ ਜਦੋਂ ਸਰਕਾਰ ਨੇ ਇਹ ਫੈਸਲਾ ਸੁਣਾਤਾ ਕਿ ਜਿਹੜੇ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟ ਨੇ ਆਪਣੀ ਜਿਹੜੀ ਹੜਤਾਲ ਵਾਪਸ ਕਰਕੇ ਕੰਮ ਦੇ ਉੱਪਰ ਪਾਉਣ, ਪਰ ਇਸ ਫੈਸਲੇ ਦੇ ਉੱਪਰ ਵੀ ਫਲਾਈਟ ਅਟੈਂਡੈਂਟਾਂ ਨੇ ਆਪਣਾ ਜਿਹੜਾ ਬਾਗੀ ਸੁਰ ਦਿਖਾ ਦਿੱਤੇ ਨੇ। ਸਰਕਾਰ ਦਾ ਫੈਸਲਾ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਹੜਤਾਲ ਦੇ ਉੱਪਰ ਵੀ ਰਹਾਂਗੇ। ਅਟੈਂਡੈਂਟਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਤਨਖਾਹ ਵਧਾਈ ਜਾਵੇ, ਕੰਮ ਦੇ ਘੰਟੇ ਘੱਟ ਕੀਤੇ ਜਾਣ। ਉਹ ਕਹਿੰਦੇ ਨੇ ਕਿ ਮਹਿੰਗਾਈ ਦੇ ਦੌਰ ਦੇ ਵਿੱਚ ਜ਼ਿੰਦਗੀ ਬਸਰ ਕਰਨੀ ਔਖੀ ਹੋ ਚੁੱਕੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਸਾਰੇ ਯਾਤਰੀ ਰੋਜ਼ਾਨਾ ਪ੍ਰਭਾਵਿਤ ਹੁੰਦੇ ਨੇ ਤੇ ਇੱਥੋਂ ਤੱਕ ਕਿ ਜੇਕਰ ਕਿਸੇ ਨੇ ਕੈਨੇਡਾ ਤੋਂ ਕਿਸੇ ਦੂਜੀ ਕੰਟਰੀ ਜਾਣਾ ਜਾਂ ਫਿਰ ਕਿਸੇ ਨਜ਼ਦੀਕੀ ਕੰਟਰੀ ਤੋਂ ਕੈਨੇਡਾ ਜਾਣਾ, ਯਾਨੀ ਕਿ ਜੇਕਰ ਕਿਸੇ ਨੇ ਵੀ ਏਅਰ ਕੈਨੇਡਾ ਦੀ ਫਲਾਈਟ ਦਾ ਸਫ਼ਰ ਕਰਨਾ ਤਾਂ ਉਸ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਜੇਕਰ ਕਿਸੇ ਨੇ ਪਹਿਲਾਂ ਤੋਂ ਏਅਰ ਕੈਨੇਡਾ ਦੀ ਜਿਹੜੀ ਫਲਾਈਟ ਆ ਉਹ ਬੁੱਕ ਕੀਤੀ ਹੋਈ ਆ, ਉਸ ਨੂੰ ਇੰਨੀ ਨੌਬਤ ਆ ਚੁੱਕੀ ਹੈ ਕਿ ਉਸ ਨੂੰ ਆਪਣੀ ਫਲਾਈਟ ਰੱਦ ਤੱਕ ਕਰਨੀ ਪੈ ਰਹੀ ਆ। ਪਰ ਫੈਡਰਲ ਸਰਕਾਰ ਨੇ ਕਿਹਾ ਸੀ ਬੀਤੇ ਦਿਨ ਕਿ ਏਅਰ ਕੈਨੇਡਾ ਨੇ ਫਲਾਈਟ ਅਟੈਂਡੈਂਟਾਂ ਦੀ ਹੜਤਾਲ ਖਤਮ ਕਰ ਦਿੱਤੀ ਗਈ, ਉਹਨਾਂ ਨਾਲ ਸਹਿਮਤੀ ਬਣੀ, ਉਹਨਾਂ ਨੂੰ ਮੁੜ ਤੋਂ ਕੰਮ ਤੇ ਆਉਣ ਲਈ ਕਿਹਾ। ਪਰ ਇਸ ਗੱਲ ਦੇ ਉੱਪਰ ਵੀ ਫਲਾਈਟ ਅਟੈਂਡੈਂਟਾਂ ਨੇ ਬਾਗੀ ਸੁਰ ਦਿਖਾ ਤੇ ਸਰਕਾਰ ਦੀ ਇੱਕ ਗੱਲ ਦੇ ਵਿੱਚ ਵੀ ਹਾਮੀ ਨਹੀਂ ਭਰੀ, ਕੋਰੀ ਨਾ ਕਰ ਦਿੱਤੀ। ਉਹਨਾਂ ਕਿਹਾ ਕਿ ਸਰਕਾਰ ਦੀ ਗੱਲ ਨਹੀਂ ਮੰਨਾਂਗੇ, ਅਸੀਂ ਇਸੇ ਤਰੀਕੇ ਹੜਤਾਲ ਤੇ ਰਵਾਂਗੇ ਜਦੋਂ ਤੱਕ ਸਾਡੀ ਤਨਖਾਹ ਨਹੀਂ ਵਧਾਈ ਜਾਂਦੀ ਜਾਂ ਫਿਰ ਜਿਹੜੇ ਕੰਮ ਦੇ ਘੰਟੇ ਨੇ ਉਹ ਘਟਾਏ ਨਹੀਂ ਜਾਂਦੇ।